ਤੁਸੀਂ ਜਾਣਦੇ ਹੋ ਰਾਜਾ ਵੜਿੰਗ ਨੂੰ?
ਮੇਰਾ ਨਾਮ ਹੀ ਵੀਰੇ ਅੱਜ ਸੁਣਿਆ।
ਅੱਛਾ ਜੀ।
ਖਤਮ ਹੀ ਹੈ ਪਤਾ।
ਅੱਛਾ ਜੀ।
ਆਪਾਂ ਸਿਮਰਨਜੀਤ ਮਾਨ ਨੂੰ ਵੋਟ ਪਾਉਣੀ ਆ ਜੀ।
ਅੱਛਾ।
ਹਾਂ।
ਬਿੱਟੂ ਨੂੰ ਜਾਂ ਰਾਜੇ ਨੂੰ ਨਹੀਂ ਪਾਉਣੀ?
ਨਾ ਨਾ ਵੀਰੇ, ਇਹਨਾਂ ਨੇ ਕੁਝ ਨਹੀਂ ਕੀਤਾ ਜਦ ਹੈ ਪੰਜਾਬ 'ਚ।
ਉਹ ਤਾਂ ਪ੍ਰਧਾਨ ਹੈ ਪਾਰਟੀ ਦਾ, ਕਾਂਗਰਸ ਪਾਰਟੀ ਦਾ ਮੇਨ ਧੁਰਾ ਕਹਿੰਦੇ ਹੁਣ ਪੰਜਾਬ ਤੋਂ।
ਨਹੀਂ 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 ਵੀਰੇ, ਆਪਾਂ ਇਹਨਾਂ ਨੂੰ ਕਦੇ ਸਪੋਰਟ ਕੀਤੀ ਹੋਣੀ ਗੀ।
ਅੱਛਾ ਜੀ।
ਹਾਂਜੀ ਹਾਂ, ਆਪਾਂ ਸ਼ੁਰੂ ਤੋਂ ਹੀ ਖਾਲਿਸਤਾਨ ਦੇ ਸਪੋਰਟ 'ਚ ਰਹੇ ਹਾਂ, ਸਿਮਰਨਜੀਤ ਮਾਨ ਦੇ ਸਪੋਰਟ 'ਚ ਰਹੇ ਹਾਂ, ਇਹਨਾਂ ਨੂੰ ਆਪਾਂ ਕਦੇ ਨਹੀਂ ਕੀਤਾ ਜੀ।
ਉਹ ਲੁਧਿਆਣਾ ਤੋਂ ਹੀ ਕੋਈ ਰਾਜਾ ਵੜਿੰਗ ਖੜੇ ਨੇ, ਤੁਹਾਨੂੰ ਪਤਾ ਹੈ?
ਨਹੀਂ ਜੀ, ਅਸੀਂ ਤੇ ਉਹਨੂੰ ਜਾਣਦੇ ਹੀ ਨਹੀਂ ਗੇ। ਉਹਦੇ ਕੋਲ ਪਹਿਲੀ ਵਾਰੀ ਨਾਂ ਸੁਣਿਆ ਉਹਦਾ।
ਨਹੀਂ ਪਾਉਣੀ ਫਿਰ?
ਨਾ, ਵੋਟ ਉਹਨੂੰ ਕਾਹਦੀ ਪਾਉਣੀ ਹੈ? ਅਸੀਂ ਕਿ ਨਾਂ ਨਹੀਂ ਸੁਣਿਆ ਜੀ, ਨਾ ਜਾਂ ਬਿੱਟੂ ਦਾ।
ਕਿਹਨੂੰ ਪਾ ਰਹੇ ਹੋ ਫਿਰ ਵੋਟ ਇਸ ਵਾਰ?
ਵੋਟ ਅਸੀਂ ਬਿੱਟੂ ਨੂੰ ਪਾਵਾਂਗੇ ਜੀ।
ਉਹ ਬਾਊ ਜੀ, ਉਹ ਤਾਂ ਮੁੱਖ ਮੰਤਰੀ ਬਣਨ ਨੂੰ ਫਿਰਦਾ ਹੈ। ਤੁਸੀਂ ਕਹਿੰਦੇ ਹੋ ਮੈਂ ਜਾਣਦਾ ਨਹੀਂ।
ਕਿੱਥੇ ਮੁੱਖ ਮੰਤਰੀ? ਕਿੱਥੇ ਮੁੱਖ ਮੰਤਰੀ ਬਣ ਜਾਏ? ਕਿੱਥੇ ਦੇਖਿਆ ਹੀ ਨਹੀਂਗਾ, ਮੁੱਖ ਮੰਤਰੀ ਕਿੱਦਾਂ ਬਣ ਜਾਏਗਾ ਉਹ?
ਅਸੀਂ ਲੋਕ ਸਭਾ ਹਲਕਾ ਲੁਧਿਆਣਾ ਦੇ ਵਿੱਚ ਖੜੇ ਹਾਂ ਤੇ ਇੱਥੇ ਕੈਂਡੀਡੇਟਾਂ ਦੀ ਆਪਾਂ ਸਥਿਤੀ ਜਾਣਦੇ ਹਾਂ, ਆਮ ਲੋਕਾਂ ਦੀ ਰਾਏ ਜਾਣਾਂਗੇ ਕਿ ਉਹ ਕਿਹੜੀ ਪਾਰਟੀ ਨੂੰ ਵੋਟ ਪਾਉਣਗੇ। ਅਸੀਂ ਕਹਾ ਵੀਰ ਜੀ, ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ? ਇੱਥੇ ਇੱਕ ਰਾਜਾ ਵੜਿੰਗ ਖੜਾ ਹੈ ਲੁਧਿਆਣਾ ਤੋਂ, ਕਿਵੇਂ ਆ ਉਹਦੇ ਬਾਰੇ ਤੁਹਾਨੂੰ?
ਹਾਂਜੀ ਹਾਂਜੀ। ਬਾ ਖਤਮ ਹੈ ਵੀਰੇ।
ਹੈ ਜੀ?
ਖਤਮ ਹੀ ਹੈ ਪਤਾ।
ਅੱਛਾ ਜੀ।
ਆਪਾਂ ਸਿਮਰਨਜੀਤ ਮਾਨ ਨੂੰ ਵੋਟ ਪਾਉਣੀ ਆ ਜੀ।
ਅੱਛਾ।
ਹਾਂ।
ਬਿੱਟੂ ਨੂੰ ਜਾਂ ਰਾਜੇ ਨੂੰ ਨਹੀਂ ਪਾਉਣੀ?
ਨਾ ਨਾ ਵੀਰੇ, ਇਹਨਾਂ ਨੇ ਕੁਝ ਨਹੀਂ ਕੀਤਾ ਜਦ ਹੈ ਪੰਜਾਬ 'ਚ।
ਤੁਸੀਂ ਜਾਣਦੇ ਹੋ ਰਾਜਾ ਵੜਿੰਗ ਨੂੰ?
ਮੇਰਾ ਨਾਮ ਹੀ ਵੀਰੇ ਅੱਜ ਸੁਣਿਆ।
ਅੱਛਾ ਜੀ। ਉਹ ਤਾਂ ਪ੍ਰਧਾਨ ਹੈ ਪਾਰਟੀ ਦਾ, ਕਾਂਗਰਸ ਪਾਰਟੀ ਦਾ ਮੇਨ ਧੁਰਾ ਕਹਿੰਦੇ ਹੁਣ ਪੰਜਾਬ ਤੋਂ।
ਨਹੀਂ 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 ਵੀਰੇ, ਆਪਾਂ ਇਹਨਾਂ ਨੂੰ ਕਦੇ ਸਪੋਰਟ ਕੀਤੀ ਹੋਣੀ ਗੀ।
ਅੱਛਾ ਜੀ।
ਹਾਂਜੀ ਹਾਂ, ਆਪਾਂ ਸ਼ੁਰੂ ਤੋਂ ਹੀ ਖਾਲਿਸਤਾਨ ਦੇ ਸਪੋਰਟ 'ਚ ਰਹੇ ਹਾਂ, ਸਿਮਰਨਜੀਤ ਮਾਨ ਦੇ ਸਪੋਰਟ 'ਚ ਰਹੇ ਹਾਂ, ਇਹਨਾਂ ਨੂੰ ਆਪਾਂ ਕਦੇ ਨਹੀਂ ਕੀਤਾ ਜੀ।
ਹੂੰ, ਠੀਕ ਹੈ। ਮਤਲਬ ਪਹਿਲਾਂ ਮਤਲਬ ਰਾਜਾ ਵੜਿੰਗ ਦਾ ਨਾਮ ਵੀ ਨਹੀਂ ਤੁਸੀਂ ਸੁਣਿਆ ਪੰਜਾਬ 'ਚ?
ਨਾ ਤਾਂ ਇਹ ਮਾੜਾ ਮੋਟਾ ਊਂ ਜਾਣੀ ਇੱਧਰ ਉੱਧਰੋਂ ਸੁਣ ਲਈਦਾ, ਪਰ ਇਹ ਨਹੀਂ ਪਤਾ ਕੌਣ ਆ ਕੌਣ ਨਹੀਂਗਾ। ਸ਼ਕਲ ਤੋਂ ਨਹੀਂ ਆਪਾਂ ਕਦੇ ਦੇਖਿਆ ਹੁੰਦਾ। ਹਾਂਜੀ ਹਾਂ।
ਧੰਨਵਾਦ ਵੀਰੇ। ਇਹ ਲੋਕ ਤਾਂ ਰਾਜਾ ਵੜਿੰਗ ਦਾ ਨਾਮ ਵੀ ਨਹੀਂ ਜਾਣਦੇ ਵੀ ਲੁਧਿਆਣਾ ਤੋਂ ਕਿਹੜਾ ਰਾਜਾ ਵੜਿੰਗ ਖੜਾ ਹੈ ਜਾਂ ਕੌਣ ਖੜਾ ਹੈ। ਉਹ ਲੁਧਿਆਣਾ ਤੋਂ ਹੀ ਕੋਈ ਰਾਜਾ ਵੜਿੰਗ ਖੜੇ ਨੇ, ਤੁਹਾਨੂੰ ਪਤਾ ਹੈ?
ਨਹੀਂ ਜੀ, ਅਸੀਂ ਤੇ ਉਹਨੂੰ ਜਾਣਦੇ ਹੀ ਨਹੀਂ ਗੇ। ਉਹਦੇ ਕੋਲ ਪਹਿਲੀ ਵਾਰੀ ਨਾਂ ਸੁਣਿਆ ਉਹਦਾ। ਹਾਂ, ਨਾ ਕਦੀ ਵੀ।
ਵੋਟ ਨਹੀਂ ਪਾਉਣੀ ਫਿਰ?
ਨਾ, ਵੋਟ ਉਹਨੂੰ ਕਾਹਦੀ ਪਾਉਣੀ ਹੈ? ਅਸੀਂ ਕਿ ਨਾਂ ਨਹੀਂ ਸੁਣਿਆ ਜੀ, ਨਾ ਜਾਂ ਬਿੱਟੂ ਦਾ ਜਾਂ ਪੱਪੀ ਲੈ ਲਓ ਸ਼ਾਹਪੁਰੀਆ। ਚਲੋ ਇਹ ਲੋਕਲ ਨੇ, ਜਦੋਂ ਮਰਜ਼ੀ ਥੋੜਾ ਬਹੁਤ ਕੰਮ ਕਰਾ ਲਓ ਇਹਨਾਂ ਤੋਂ। ਤੇ ਅਸੀਂ ਤੇ ਵੜਿੰਗ ਦੇ ਨਾਂ ਹੀ ਪਹਿਲੀ ਵਾਰ ਸੁਣਿਆ ਅਤੇ ਦੇਖਿਆ ਹੀ ਨਹੀਂਗਾ।
ਰਾਜੇ ਵੜਿੰਗ ਨੂੰ ਨਹੀਂ ਵੋਟ ਪਾਉਣੀ?
ਦੇਖੇ ਨਾ ਜੀ ਨਾ, ਨਹੀਂ ਪਾਉਣੀ। ਇਹ ਦੇਖਿਆ ਹੀ ਨਹੀਂਗਾ, ਪਾਉਣੀ ਕੀ ਵੋਟ ਉਹਨੂੰ।
ਕਿਹਨੂੰ ਪਾ ਰਹੇ ਹੋ ਫਿਰ ਵੋਟ ਇਸ ਵਾਰ?
ਵੋਟ ਇਸ ਵਾਰ ਬਿੱਟੂ ਨੂੰ ਪਾਵਾਂਗੇ ਜੀ। ਬਿੱਟੂ ਨੂੰ ਹੁਣ ਵੀ ਜਾਣਦੇ ਹਾਂ ਚੰਗੀ ਤਰ੍ਹਾਂ।
ਰਾ- ਰਾਜੇ ਦਾ ਉਰੇ ਹੈਗੀ ਆ ਕੋਈ ਗੱਲਬਾਤ ਹੈਗੀ ਆ ਲੁਧਿਆਣੇ 'ਚ?
ਨਹੀਂ ਜੀ, ਨਹੀਂ ਨਹੀਂ ਨਹੀਂ, ਉਹਦੀ ਕੋਈ ਗੱਲਬਾਤ ਨਹੀਂ ਕੋਈ ਕਿਸੇ। ਹੁਣ ਸੱਤਰ ਅੱਸੀ ਵੋਟਾਂ ਨੇ ਸਾਡੇ ਕੋਲ।
ਉਹ ਤਾਂ ਮੁੱਖ ਉਹ ਬਾਊ ਜੀ, ਉਹ ਤਾਂ ਮੁੱਖ ਮੰਤਰੀ ਬਣਨ ਨੂੰ ਫਿਰਦਾ ਹੈ।
ਸਕੂਲ ਟੋਲੇ ਬੱਚਿਆਂ ਨੂੰ ਨਹੀਂ
ਤੁਸੀਂ ਕਹਿੰਦੇ ਹੋ ਮੈਂ ਜਾਣਦਾ ਨਹੀਂ।
ਕਿੱਥੇ ਮੁੱਖ ਮੰਤਰੀ? ਕਿੱਥੇ ਮੁੱਖ ਮੰਤਰੀ ਬਣ ਜਾਏ? ਕਿੱਥੇ ਦੇਖਿਆ ਹੀ ਨਹੀਂਗਾ, ਮੁੱਖ ਮੰਤਰੀ ਕਿੱਦਾਂ ਬਣ ਜਾਏਗਾ ਉਹ?
ਚਲੋ ਤੁਹਾਡੀ ਮਰਜ਼ੀ ਹੈ ਜੀ, ਨਹੀਂ ਪਾਉਣੀ ਵੋਟ।